ਬਾਬਾ ਬਗੇਲ ਸਿੰਘ ਦੀ ਬਰਸੀ ਦੀ ਤਿਆਰੀ ਚੱਲ ਰਹੀ ਹੈ। ਸੰਗਤਾਂ ਬੜੀ ਧੂਮਧਾਮ ਦੇ ਨਾਲ ਸੇਵਾ ਕਰ ਰਹੀਆਂ ਨੇ ਤੇ ਕੱਲ੍ਹ ਦੇ ਫੰਕਸ਼ਨ, ਮਤਲਬ ਕੱਲ੍ਹ ਦੀ ਜਿਹੜੀ ਬਾਬਾ ਜੀ ਦੀ ਬਰਸੀ ਹੈ, ਉਹਦੇ ਵਾਸਤੇ ਤਿਆਰੀ ਚੱਲ ਰਹੀ ਹੈ। ਸੰਗਤ ਤਨ ਮਨ ਤੇ ਧਨ ਨਾਲ ਸੇਵਾ ਕਰ ਰਹੀਆਂ ਨੇ।
ਅਸੀਂ ਤੇ ਬਹੁਤ ਜ਼ਿਆਦਾ ਖੁਸ਼ ਆ ਵੀ ਬਾਬਾ ਜੀ ਹੋਣਾਂ ਦੀ ਬਰਸੀ ਆ, ਸਾਰੀ ਸੰਗਤ ਪਹੁੰਚੇ ਇੱਥੇ, ਵੀ ਲੰਗਰ ਵੀ ਬਹੁਤ ਵਧੀਆ ਛਕਾਉਂਦੇ ਆ, ਬਹੁਤ ਜ਼ਿਆਦਾ ਏ। ਗੁਰੂ ਦੀ ਸੇਵਾ ਕਰੋ, ਸੇਵਾ।
ਵਾਹਿਗੁਰੂ ਜੀ, ਸਾਈਂ ਤੇ ਇਹ ਕਹਿੰਦੇ ਵੀ ਆਓ, ਗੁਰੂ ਘਰ ਆਣ ਕੇ ਸੇਵਾ ਕਰੋ, ਚੜ੍ਹਦੀ ਕਲਾ ਕਰੇ ਮਹਾਰਾਜ। ਬਹੁਤ ਬਹੁਤ ਸੰਗਤਾਂ ਆਉਂਦੀਆਂ, ਬਹੁਤ ਸੇਵਾ ਕਰਦੀ ਹੈ, ਬਹੁਤ ਸ਼ਰਧਾ।
ਤੁਹਾਡਾ ਆਪਣਾ ਗੁਰਮੇਜ ਸਿੰਘ। ਅੱਜ ਪਹੁੰਚੇ ਹਾਂ ਸਰਸਾ ਸ਼ਹਿਰ ਦਾ ਇਤਿਹਾਸਿਕ ਗੁਰਦੁਆਰਾ ਚਿੱਲਾ ਸਾਹਿਬ ਪਾਤਸ਼ਾਹੀ ਪਹਿਲੀ। ਕੱਲ੍ਹ 26 ਜੁਲਾਈ 1100 ਨੂੰ ਹਰ ਸਾਲ ਜੋ ਸਾਲਾਨਾ ਭਾਰੀ ਜੋੜ ਮੇਲਾ ਮਨਾਇਆ ਜਾਂਦਾ ਹੈ, ਸੰਤ ਬਾਬਾ ਬਗੇਲ ਸਿੰਘ ਜੀ ਦੀ 57ਵੀਂ ਬਰਸੀ ਔਰ ਸੰਤ ਬਾਬਾ ਅਜੀਤ ਸਿੰਘ ਜੀ ਦੀ ਦੂਜੀ ਬਰਸੀ। ਔਰ ਤੁਹਾਨੂੰ ਦਿਖਾਇਆ ਜਾ ਰਿਹਾ ਇਸ ਟਾਈਮ ਮੌਕੇ ਦੇ ਉੱਪਰ ਇੱਕ ਦਿਨ ਪਹਿਲਾਂ ਦੇ ਜੋ ਤੁਸੀਂ ਲਾਈਵ ਤਸਵੀਰਾਂ ਦੇਖ ਸਕਦੇ ਤੇ ਇੱਥੇ ਕੱਲ੍ਹ ਜੋ ਬਰਸੀ ਮਨਾਈ ਜਾ ਰਹੀ ਹੈ 26 ਜੁਲਾਈ ਨੂੰ, ਉਹਦੀਆਂ ਬਖੂਬੀ ਤਿਆਰੀਆਂ ਹੋ ਰਹੀਆਂ ਨੇ। ਸੰਗਤਾਂ ਚੱਲ ਕੇ ਇੱਥੇ ਆਈਆਂ ਨੇ, ਆਪੋ ਆਪਣੇ ਕਾਰ ਸੇਵਾ ਦੇ ਵਿੱਚ ਜੁੜੀਆਂ ਹੋਈਆਂ ਨੇ। ਅਸੀਂ ਵੀ ਆਪਣੇ ਚੈਨਲ ਦੇ ਰਾਹੀਂ ਜੀ ਆਇਆਂ ਕਹਿੰਦੇ ਹਾਂ, ਭਾਰੀ ਸੰਗਤਾਂ ਆਉਣ, ਇੱਥੇ ਆਣ ਕੇ ਆਪਣੀ ਹਾਜ਼ਰੀ ਲਵਾਉਣ ਔਰ ਜਿੰਨੀਆਂ ਵੀ ਸੰਗਤਾਂ ਇਸ ਦਰ ਦੇ ਉੱਪਰ ਚੱਲ ਕੇ ਆਉਂਦੀਆਂ ਨੇ, ਉਹਨਾਂ ਦੀਆਂ ਸੰਤ ਮਹਾਂਪੁਰਸ਼ ਜਿਹੜੀਆਂ ਆਸਾਂ ਮੁਰਾਦਾਂ ਪੂਰੀਆਂ ਕਰਦੇ ਨੇ। ਇੱਥੇ ਜੋ ਸੰਤ ਸੇਵਾਦਾਰ ਬਾਬਾ ਜਗਤਾਰ ਸਿੰਘ ਜੀ ਔਰ ਆਈਆਂ ਹੋਈਆਂ ਸੰਗਤਾਂ ਦੇ ਨਾਲ ਵੀ ਕਰਾਂਗੇ ਗੱਲਬਾਤ ਕਿ ਜੋ ਕੱਲ੍ਹ ਬਾਬਾ ਬਗੇਲ ਸਿੰਘ ਅਤੇ ਬਾਬਾ ਅਜੀਤ ਸਿੰਘ ਜੀ ਦੀ ਜੋ ਬਰਸੀ ਮਨਾਈ ਜਾ ਰਹੀ ਹੈ, ਬਰਸੀ ਦੇ ਬਾਰੇ ਵੀ ਕਰਾਂਗੇ ਗੱਲਬਾਤ ਕਿ ਜੋ ਸੰਤਾਂ ਨੇ ਬੈਠ ਕੇ ਇਸ ਜਗ੍ਹਾ ਦੇ ਉੱਪਰ ਜਪ ਤਪ ਕੀਤਾ ਤੇ ਸਾਥੀਓ ਆਏ ਇਸ ਇਲਾਕੇ ਨੂੰ ਤਾਰਿਆ। ਤੇ ਸਾਥੀਓ, ਸਾਡੇ ਨਾਲ ਹੁਣ ਤੁਸੀਂ ਬਣੇ ਰਿਹਾ ਜੇ, ਅਸੀਂ ਕਰਦੇ ਹਾਂ ਆਈਆਂ ਹੋਈਆਂ ਸੰਗਤਾਂ ਦੇ ਨਾਲ ਗੱਲਬਾਤ। ਬਾਬਾ ਜੀ, ਜਿਹੜਾ ਕੱਲ੍ਹ ਸੰਤ ਬਗੇਲ ਸਿੰਘ ਤੇ ਸੰਤ ਅਜੀਤ ਸਿੰਘ ਦੀ ਜੋ ਬਰਸੀ ਮਨਾਈ ਜਾ ਰਹੀ ਹੈ, ਥੋੜ੍ਹੀ ਜਿਹੀ ਇਸ ਦੀ ਵਿਸਤਾਰ ਦੇ ਵਿੱਚ ਜਾਣਕਾਰੀ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ 26 ਜੁਲਾਈ ਨੂੰ ਸਾਲਾਨਾ ਬਰਸੀ ਸੰਤ ਬਾਬਾ ਬਘੇਲ ਸਿੰਘ ਜੀ ਦੀ 57ਵੀਂ ਬਰਸੀ ਅਤੇ ਸੰਤ ਬਾਬਾ ਅਜੀਤ ਸਿੰਘ ਦੀ ਦੂਸਰੀ ਬਰਸੀ ਦੇ ਸੰਬੰਧ ਵਿੱਚ ਇੱਕ ਬਹੁਤ ਵੱਡਾ ਸਮਾਗਮ ਹੋਣ ਜਾ ਰਿਹਾ ਹੈ, ਜਿਸ ਵਿੱਚ ਵੱਡੇ ਪੱਧਰ ਤੇ ਰਾਗੀ ਢਾਡੀ, ਸੰਤ ਮਹਾਂਪੁਰਖ, ਕਥਾਵਾਚਕ ਸਾਰਾ ਦਿਨ ਵੱਡਾ ਦੀਵਾਨ ਵਿੱਚ ਹਾਜ਼ਰੀ ਭਰਨਗੇ ਅਤੇ 70 72 ਅਖੰਡ ਪਾਠਾਂ ਦੇ ਭੋਗ ਜੋ ਕੱਲ੍ਹ ਪੈ ਰਹੇ, ਲੜੀ ਚੱਲ ਰਹੀ ਹੈ 2 ਤਰੀਕ ਤੋਂ, 2 ਜੁਲਾਈ ਤੋਂ ਲੈ ਕੇ, ਉਹਨਾਂ ਦੇ ਭੋਗ ਪੈਣਗੇ। ਉਪਰੰਤ ਖੁੱਲ੍ਹੇ ਪੰਡਾਲ 'ਚ ਦੀਵਾਨ ਸਜੇਗਾ। ਮਹਾਂਪੁਰਖ ਸੰਤ ਬਾਬਾ ਬਘੇਲ ਸਿੰਘ ਜੀ, ਉਹਨਾਂ ਦੀ ਜੀਵਨੀ, ਬਾਬਾ ਜੀ ਸਕੂਲੀ ਪੜ੍ਹਾਈ ਤੋਂ ਬਾਅਦ ਫੌਜ ਵਿੱਚ ਭਰਤੀ ਹੋਏ। ਫੌਜ ਵਿੱਚ ਭਰਤੀ ਹੋ ਕੇ ਬਾਬਾ ਜੀ ਨੇ ਉੱਥੇ ਫੌਜ ਵਿੱਚ ਵੀ ਆਪਣੀ ਡਿਊਟੀ ਦੇ ਨਾਲ ਨਾਲ ਸਿਮਰਨ ਭਗਤੀ ਆਰੰਭ ਰੱਖੀ ਅਤੇ ਫੌਜ ਅਫਸਰ ਵੀ ਬਾਬਾ ਜੀ ਦੀ ਇਸ ਬੰਦਗੀ ਤੋਂ ਪ੍ਰਭਾਵਿਤ ਸਨ। ਬਾਬਾ ਜੀ ਫੌਜ ਤੋਂ ਰਿਟਾਇਰਮੈਂਟ ਲੈ ਕੇ ਬਾਅਦ 'ਚ ਅਕਾਲੀ ਲਹਿਰ, ਗੁਰਦੁਆਰਾ ਸੁਧਾਰ ਲਹਿਰ ਵਿੱਚ ਵੀ 500 500 ਦੇ ਜਥੇ ਲੈ ਕੇ ਆਗੂ ਬਣ ਕੇ ਜੇਲ੍ਹਾਂ ਜਾਂਦੇ ਰਹੇ। ਅੰਗਰੇਜ਼ ਸਰਕਾਰ ਦੇ ਵਰਖਲਾਫ ਇਨਕਲਾਬ ਸ਼ੁਰੂ ਕੀਤਾ। ਉਸ ਤੋਂ ਬਾਅਦ ਬਾਬਾ ਜੀ ਆਪਣੀ ਪਰਿਵਾਰਕ ਬੱਚੀਆਂ ਦੀ ਸ਼ਾਦੀਆਂ ਕਰਕੇ ਜ਼ਮੀਨ ਜਾਇਦਾਦ ਆਪਣੇ ਭਤੀਜਿਆਂ ਦੇ ਨਾਲ ਲਗਵਾ ਕੇ ਤੇ ਬਾਬਾ ਜੀ ਨਨਕਾਣਾ ਸਾਹਿਬ ਕਾਰ ਸੇਵਾ ਵਾਲੇ ਮਹਾਂਪੁਰਖ ਸੰਤ ਬਾਬਾ ਗੁਰਮੁਖ ਸਿੰਘ ਜੀ ਕੋਲ ਹਾਜ਼ਰ ਹੋਏ, ਸੇਵਾ ਮੰਗੀ, ਸੇਵਾ ਵਿੱਚ ਤਤਪਰ ਰਹੇ। ਨਨਕਾਣਾ ਸਾਹਿਬ ਦੀ ਸੇਵਾ ਸੰਤ ਬਾਬਾ ਗੁਰਮੁਖ ਸਿੰਘ ਦੇ ਨਾਲ ਕਰਾਉਂਦੇ ਹੋਏ ਪੰਜਾਬ ਦੀ, ਹਿੰਦੁਸਤਾਨ ਦੀ ਵੰਡ ਤੋਂ ਬਾਅਦ ਬਾਬਾ ਜੀ ਸੰਤ ਬਾਬਾ ਗੁਰਮੁਖ ਸਿੰਘ ਨਾਲ ਮੁਕਤਸਰ ਆ ਗਏ। ਮੁਕਤਸਰ ਸੇਵਾ ਕਰਾਈ, ਟਿੱਬੀ ਸਾਹਿਬ, ਰਕਾਬਗੰਜ। ਉਸ ਤੋਂ ਬਾਅਦ ਸਰਸੇ ਸੰਗਤ ਦੀ ਬੇਨਤੀ ਪ੍ਰਵਾਨ ਕਰਕੇ ਬਾਬਾ ਜੀ ਸਰਸੇ ਆਏ। ਸਰਸੇ ਸੇਵਾ ਦਸਵੇਂ ਪਾਤਸ਼ਾਹ ਦੇ ਗੁਰਦੁਆਰਾ ਸੁਹਾਵਾ ਸਾਹਿਬ ਦੀ, ਹੰਸਲੀ ਦੀ, ਦੀਵਾਨ ਹਾਲ ਦੀ ਸੇਵਾ ਕਰਾ ਕੇ ਬਾਬਾ ਜੀ ਆਪ 26 ਜੁਲਾਈ ਨੂੰ ਜੋਤੀ ਜੋਤ ਸਮਾ ਗਏ, ਜਿਨ੍ਹਾਂ ਦੀ ਹੁਣ 57 ਬਰਸੀ ਆ ਰਹੀ ਹੈ। ਤੇ ਬਾਬਾ ਅਜੀਤ ਸਿੰਘ ਜੀ ਵੀ, ਉਹ ਵੀ ਛੋਟੀ ਉਮਰ ਵਿੱਚ ਹੀ ਮੈਟ੍ਰਿਕ ਪਾਸ ਕਰਕੇ, ਜੋ ਬਾਬਾ ਜੀ ਦੇ ਭਰਾ ਦੇ ਪੋਤਰੇ ਹੀ ਲੱਗਦੇ ਸਨ, ਬਾਬਾ ਜੀ ਆਪ ਘਰੋਂ ਲੈ ਕੇ ਆਏ। ਉਦੋਂ ਤੋਂ ਲੈ ਕੇ ਮਹਾਂਪੁਰਖ ਵੱਡਿਆਂ ਨਾਲ, ਬਾਬਾ ਬਘੇਲ ਸਿੰਘ ਨਾਲ, ਬਾਬਾ ਪ੍ਰੀਤ ਸਿੰਘ ਨਾਲ ਬਾਬਾ ਜੀ ਨੇ ਲੰਮਾ ਸਮਾਂ ਸੇਵਾ ਕਰਾ ਕੇ ਫਿਰ ਆਪ ਜ਼ਿੰਮੇਵਾਰੀ ਸੰਭਾਲ ਕੇ ਆਪ ਬਾਬਾ ਜੀ 11 ਜੂਨ ਨੂੰ ਬਾਬਾ ਜੀ ਵੀ ਸੱਚਖੰਡ ਬਿਰਾਜੇ, ਜਿਹਨਾਂ ਹੁਣ ਦੂਸਰੀ ਬਰਸੀ ਹੈ। ਇਸ ਬਰਸੀ ਸੰਬੰਧ ਵਿੱਚ ਇੱਕ ਬਹੁਤ ਵੱਡਾ ਖੂਨਦਾਨ ਕੈਂਪ, ਮੈਡੀਕਲ ਕੈਂਪ, ਅਲੱਗ-ਅਲੱਗ ਕਈ ਡਾਕਟਰਾਂ ਦੇ ਗੁਰਦੁਆਰਾ ਕਾਰ ਸਾਹਿਬ ਚਿੱਲਾ ਸਾਹਿਬ ਟਰਸਟ ਵੱਲੋਂ ਲੱਗ ਰਿਹਾ ਹੈ ਅਤੇ ਨਾਲ ਹੀ 1000 ਪੌਦੇ ਸੰਗਤ ਨੂੰ ਵੰਡੇ ਜਾਣਗੇ ਵਾਤਾਵਰਣ ਦੀ ਸੁਧੀ ਵਾਸਤੇ। ਇਹ ਬਾਬਾ ਅਜੀਤ ਸਿੰਘ ਚੈਰੀਟੇਬਲ ਟਰਸਟ ਵੱਲੋਂ ਖੂਨਦਾਨ ਕੈਂਪ ਅਤੇ ਸਾਰੇ ਹੀ ਮੈਡੀਕਲ ਕੈਂਪ ਲੱਗ ਰਹੇ ਹਨ। ਇਹ ਸਾਰਾ ਪ੍ਰੋਗਰਾਮ 26 ਜੁਲਾਈ ਨੂੰ ਸਾਰਾ ਹੁੰਦਾ ਜਾ ਰਿਹਾ ਹੈ। ਸੋ ਇਹ ਮਹਾਂਪੁਰਖਾਂ ਦੀ ਜੀਵਨੀ, ਇਹ ਮਹਾਂਪੁਰਖਾਂ ਦਾ ਸਾਰਾ ਜੋ ਜੀਵਨ ਹੈ, ਆਪ ਜੀ ਨੂੰ ਦੱਸਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
11 ਸਾਉਣ ਨੂੰ ਬਾਬਾ ਬਘੇਲ ਸਿੰਘ ਕਾਰ ਸੇਵਾ ਵਾਲੇ ਪਾਕਿਸਤਾਨ ਦੇ ਵਿੱਚ ਵੀ ਸੇਵਾ ਕਰਦੇ ਸੀ, ਇੱਥੇ ਵੀ ਸੇਵਾ ਕਰਦੇ, ਹਰ ਸਾਲ ਦੇ ਸਾਲ ਬਰਸੀ ਮਨਾਈ ਜਾਂਦੀ ਹੈ। ਸਮਝ ਲੱਗ ਗਈ, ਬੜੀ ਸੰਗਤ ਇਕੱਠੀ ਹੁੰਦੀ ਹੈ। ਸਾਰਾ ਲੰਗਰ ਪਾਣੀ, ਬੜੇ ਬੜੇ ਪਿੰਡਾਂ, 40-50 ਪਿੰਡਾਂ ਦੇ ਲੋਕ ਆਣ ਕੇ ਸੇਵਾ ਕਰਦੇ ਨੇ। ਬੜੀ ਸ਼ਰਧਾ ਨਾਲ ਮਨਾਈ ਜਾਂਦੀ ਹਰ ਸਾਲ ਦੇ ਸਾਲ।
ਜੀ ਬਾਬਾ ਜੀ, ਧੰਨਵਾਦ। ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੋਗੇ?
ਬਰਸੀ ਹੁੰਦੀ 11 ਸਾਉਣ ਦੀ, ਕੱਲ੍ਹ ਨੂੰ ਬਰਸੀ ਬਾਬਾ ਬਘੇਲ ਸਿੰਘ ਦੀ।
ਜੀ ਮਾਤਾ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਜੀ, ਜੋ ਕੱਲ ਬਰਸੀ ਮਨਾਈ ਜਾ ਰਹੀ ਸੰਤ ਬਗੇਲ ਸਿੰਘ ਜੀ, ਸੰਤ ਅਜੀਤ ਸਿੰਘ ਜੀ ਦੀ, ਤੇ ਕੀ ਕਹਿਣਾ ਚਾਹੋਗੇ ਜੀ?
ਹਾਂਜੀ, ਅਸੀਂ ਤੇ ਬਹੁਤ ਜ਼ਿਆਦਾ ਖੁਸ਼ ਆ ਵੀ ਬਾਬਾ ਜੀ ਉਹਨਾਂ ਦੀ ਬਰਸੀ ਆ, ਸਾਰੀ ਸੰਗਤ ਪਹੁੰਚੇ ਇੱਥੇ ਵੀ ਲੰਗਰ ਵੀ ਬਹੁਤ ਵਧੀਆ ਛਕਾਉਂਦੇ ਆ, ਬਹੁਤ ਜ਼ਿਆਦਾ ਏ। ਗੁਰੂ ਦੀ ਸੇਵਾ ਕਰੋ, ਸੇਵਾ ਦਾ ਹੀ ਮੇਵਾ ਮਿਲਦਾ ਏ। ਗੁਰੂ ਘਰ ਆਓ ਸਾਰੀ ਸੰਗਤ, ਹਾਂਜੀ, ਚੜ੍ਹ ਚੜਾ ਕੇ ਆਉਣੀ ਚਾਹੀਦੀ ਸਾਰੀ ਸੰਗਤ। ਇੱਥੋਂ ਹੀ ਗੁਰੂ ਦਾ ਫਲ ਮਿਲਦਾ ਹੈ। ਗੁਰੂ ਘਰ ਆਈਏ ਤੇ ਮਿਹਨਤ ਦਾ ਫਲ ਮਿਲਦਾ ਹੀ ਮਿਲਦਾ ਹੈ। ਹਾਂਜੀ।
ਠੀਕ ਹੈ ਜੀ, ਮਾਤਾ, ਤੁਸੀਂ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ, ਸਾਈਂ ਤੇ ਇਹ ਕਹਿੰਦੇ ਵੀ ਆਓ ਗੁਰੂ ਘਰ ਆਣ ਕੇ ਸੇਵਾ ਕਰੋ, ਚੜ੍ਹਦੀ ਕਲਾ ਕਰੇ ਮਹਾਰਾਜ। ਬਹੁਤ ਬਹੁਤ ਸੰਗਤਾਂ ਆਉਂਦੀਆਂ, ਬਹੁਤ ਸੇਵਾ ਕਰਦੀ ਹੈ, ਬਹੁਤ ਸ਼ਰਧਾ।
ਬਹੁਤ ਸੇਵਾ ਕਰਦੀਆਂ ਸੰਗਤਾਂ, ਸੇਵਾ ਕਰਨ, ਫਲ ਮਿਲਦਾ ਚੰਗਾ, ਜੋ ਆਪਦੀਆਂ ਇੱਛਾ ਨੇ ਪੂਰੀਆਂ ਹੁੰਦੀਆਂ ਨੇ।
ਜੀ, ਤੋਂ ਸਰਸਾ ਤੋਂ ਜੀ?
ਨਹੀਂ, ਹਾਂਜੀ, ਹੁੱਡਾ ਚ।
ਹਰ ਸਾਲ ਆਉਂਦੇ ਮਾਤਾ ਜੀ?
ਹਾਂਜੀ, ਆਈਦਾ।
ਠੀਕ ਹੈ ਜੀ, ਜੋ ਮੇਲਾ ਹਰ ਸਾਲ ਵੱਧ ਚੜ੍ਹ ਕੇ ਹੁੰਦਾ ਇੱਥੇ।
ਹਾਂਜੀ, ਦਿਨੋਂ ਦਿਨ ਤਰੱਕੀ ਹੁੰਦਾ ਜੀ।
ਠੀਕ ਹੈ ਜੀ, ਧੰਨਵਾਦ ਜੀ।
ਹਰ ਸਾਲ ਦੀ ਆਉਣੇ ਆ ਵੀਰ ਜੀ, ਬਹੁਤ ਮੇਲਾ ਲੱਗਦਾ ਹੁੰਦਾ ਹੈ, ਬਹੁਤ ਜ਼ਿਆਦਾ ਆਉਂਦੇ, ਕਿਰਪਾ ਹੁੰਦੀ ਬਾਬੇ ਬਹੁਤ ਜ਼ਿਆਦਾ ਹੁੰਦੀ।
ਠੀਕ ਹੈ ਜੀ।
ਬਾਬਾ ਬਗੇਲ ਸਿੰਘ ਦੀ ਬਰਸੀ ਦੀ ਤਿਆਰੀ ਚੱਲ ਰਹੀ ਹੈ। ਸੰਗਤਾਂ ਬੜੀ ਧੂਮਧਾਮ ਦੇ ਨਾਲ ਸੇਵਾ ਕਰ ਰਹੀਆਂ ਨੇ ਤੇ ਕੱਲ ਦੇ ਫੰਕਸ਼ਨ, ਮਤਲਬ ਕੱਲ ਦੀ ਜਿਹੜੀ ਬਾਬਾ ਜੀ ਦੀ ਬਰਸੀ ਹੈ, ਉਹਦੇ ਵਾਸਤੇ ਤਿਆਰੀ ਚੱਲ ਰਹੀ ਹੈ। ਸੰਗਤ ਤਨ ਮਨ ਤੇ ਧਨ ਨਾਲ ਸੇਵਾ ਕਰ ਰਹੀਆਂ ਨੇ। ਅਲੱਗ-ਅਲੱਗ ਨਗਰਾਂ ਤੋਂ ਸੰਗਤ ਇੱਥੇ ਪਹੁੰਚ ਚੁੱਕੀ ਹੈ ਕਿ ਉਹ ਸਵੇਰੇ ਬਰਸੀ ਦੇ ਵਿੱਚ ਸ਼ਾਮਲ ਹੋਏਗੀ ਤੇ ਸੰਗਤ ਤਨ ਮਨ ਧਨ ਨਾਲ ਲੰਗਰ ਦੇ ਵਿੱਚ ਸੇਵਾ ਕਰ ਰਹੀ ਹੈ। ਆਈਆਂ ਸੰਗਤਾਂ ਨੂੰ ਜੀ ਆਇਆਂ ਆਖਿਆ ਜਾਂਦਾ ਹੈ ਤੇ ਬੜੇ ਸ਼ਰਧਾ ਤੇ ਭਾਵਨਾ ਨਾਲ ਲੰਗਰ ਛਕਾਏ ਜਾਂਦੇ ਤੇ ਲੰਗਰਾਂ ਦੀ ਸੇਵਾ ਚੱਲ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਤੇ ਨਾ ਕਿਤੇ ਦੇਖਿਆ ਜਾ ਰਿਹਾ ਹੈ ਕਿ ਸਿੱਖ ਧਰਮ ਨੂੰ ਛੱਡ ਕੇ ਲੋਕੀ ਜਿਹੜੇ ਦੂਸਰੇ ਧਰਮਾਂ ਦੇ ਵਿੱਚ ਜਾ ਰਹੇ ਨੇ।
ਹਾਂਜੀ।
ਇਸ ਚੀਜ਼ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ, ਦੇਖੋ ਜੀ, ਉਹ ਤਾਂ ਲੋਕਾਂ ਨੂੰ ਨਾ ਗੁੰਮਰਾਹ ਕੀਤਾ ਜਾ ਰਿਹਾ, ਲਾਲਚ ਦੇ ਕੇ, ਉਹਨਾਂ ਦੇ ਬੱਚਿਆਂ ਦੀਆਂ ਫੀਸਾਂ ਫੂਸਾਂ, ਥੋੜਾ ਬਹੁਤ ਪੈਸੇ ਦੇ ਕੇ, ਕੋਈ ਆਟਾ ਚੌਲ ਦੇ ਕੇ ਉਹਨਾਂ ਨੂੰ ਧਰਮ ਪਰਿਵਰਤਨ ਵਾਸਤੇ ਤੇ ਲੋਕਾਂ ਦੀ ਜੋ ਦਿਮਾਗ ਹੈ ਨਾ, ਉਹ ਵਾਸ਼ ਕੀਤਾ ਜਾ ਰਿਹਾ ਹੈ। ਠੀਕ ਹੈ ਨਾ? ਲੋਕਾਂ ਦਾ ਦਿਮਾਗ ਵਾਸ਼ ਕੀਤਾ ਜਾ ਰਿਹਾ ਵੀ ਇਸ ਧਰਮ ਦੇ, ਸਾਡੇ ਧਰਮ ਚ ਆਓ, ਤੁਹਾਡੇ ਬੱਚਿਆਂ ਨੂੰ ਫ੍ਰੀ ਪੜ੍ਹਾਵਾਂਗੇ, ਤੁਹਾਡੇ ਬੱਚਿਆਂ ਨੂੰ ਉਹ ਕਰਾਂਗੇ, ਤੇ ਉਹਨਾਂ ਨੂੰ ਇੱਕ ਲੋਕਾਂ ਦੇ ਵਿੱਚ ਨਾ ਮਤਲਬ ਇਕੱਠੇ ਕਰਕੇ ਤੇ ਉਹਨਾਂ ਨੂੰ ਧਰਮ ਪਰਿਵਰਤਨ ਕਰਾਇਆ, ਲੋਕਾਂ ਤੇ ਪ੍ਰਭਾਵ ਬਣਾਇਆ ਜਾ ਰਿਹਾ ਹੈ ਵੀ ਸਾਡਾ ਧਰਮ ਬਹੁਤ ਚੰਗਾ ਹੈ, ਤੁਸੀਂ ਇਸ ਧਰਮ ਦੇ ਵਿੱਚ ਆਓ, ਸਾਡੇ ਨਾਲ ਜੁੜੋ। ਲੇਕਿਨ ਉਹ ਕਾਰਵਾਈ ਜਿਹੜੀ ਹੈ ਬਹੁਤ ਗਲਤ ਹੈ। ਸਿੱਖ ਧਰਮ ਜਿਹੜਾ ਹੈ, ਇਹ ਸਭ ਤੋਂ ਉੱਚਾ ਧਰਮ ਹੈ ਤੇ ਮਾਨਵਤਾ ਦੀ ਸੇਵਾ ਕਰਨ ਵਾਲਾ ਧਰਮ। ਠੀਕ ਹੈ, ਇੱਥੇ ਕੋਈ ਜਾਤ ਪਾਤ ਨਹੀਂ, ਚੌਂ ਵਰਨਾਂ ਕੋ ਸਾਂਝਾ ਉਪਦੇਸ਼। ਠੀਕ ਹੈ ਜੀ, ਇੱਥੇ ਕੋਈ ਹਿੰਦੂ ਨਹੀਂ, ਕੋਈ ਮੁਸਲਮਾਨ ਨਹੀਂ, ਕੋਈ ਸਿੱਖ ਨਹੀਂ, ਕੋਈ ਈਸਾਈ ਨਹੀਂ, ਸਾਰਿਆਂ ਨਾਲ ਮਤਲਬ ਬਰਾਬਰ ਸਤਿਕਾਰ ਕੀਤਾ ਜਾਂਦਾ। ਠੀਕ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।